ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡੇ ਨਾਲ ਇੱਕ ਧਾਰਮਿਕ ਵਿਚਾਰ ਸਾਂਝਾ ਕਰ ਰਿਹਾ। ਉਹ ਇਹ ਹੈ ਕਿ ਜਦੋਂ ਸੰਗਤਾਂ ਕਿਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀਆਂ ਤੇ ਵੇਖਿਆ, ਆਪਾਂ ਸਾਰਿਆਂ ਨੇ ਵੇਖਿਆ ਕਿ ਉਹ ਸੰਗਤਾਂ ਦੇ ਕੁਝ ਜੀ, ਸਾਰੇ ਨਹੀਂ, ਕੁਝ ਜੀ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਦੀ ਜਿਹੜੀ ਸਰਦਲ ਹੁੰਦੀ ਆ, ਉੱਥੇ ਥੱਲੇ ਹੱਥ ਘਸਾਉਂਦੇ ਆ ਤੇ ਮੱਥੇ ਨੂੰ ਲਾਉਂਦੇ ਆ। ਕਈ ਪਿੱਛੇ ਹੀ ਜਿੱਥੋਂ ਆਪਾਂ ਪੈਰ ਧੋ ਕੇ ਅੰਦਰ ਲੰਘਦੇ ਆ, ਉੱਥੋਂ ਅੰਮ੍ਰਿਤ ਦਾ ਚੂੜਾ ਵੀ ਲੈ ਲੈਂਦੇ, ਸਿਰ 'ਚ ਵੀ ਪਾ ਲੈਂਦੇ ਆ। ਤੇ ਇਹਦੇ ਕਰਕੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਬੀਬੀ ਦੀ। ਇੱਕ ਬੀਬੀ ਜੀ ਆ, ਉਹ ਸ਼ਾਇਦ ਬਾਹਰਲੇ ਦੇਸ਼ ਦੀ ਆ, ਹੈ ਆਪਣੀ ਆ, ਹੈ ਪੰਜਾਬੀ ਆ, ਪਰ ਰਹਿੰਦੇ ਬਾਹਰਲੇ ਦੇਸ਼ 'ਚ ਆ, ਅੰਗਰੇਜ਼ੀ ਬੋਲਦੀ ਆ। ਤੇ ਉਹਨੂੰ ਮੈਂ ਸੁਣਿਆ ਤੇ ਉਹ ਦੱਸ ਰਹੀ ਸੀ ਕਿ ਉਹਨੇ ਕੋਈ, ਕਹਿੰਦੀ ਕਿ ਮੈਂ ਕਿਤਾਬ ਪੜ੍ਹੀ, ਕਿਸੇ ਦੀ ਗੱਲ ਦੱਸ ਰਹੀ ਸੀ। ਕਹਿੰਦੀ ਵੀ ਉਸ ਇਨਸਾਨ ਨੇ ਇਹ ਗੱਲ ਦੱਸੀ ਕਿ ਜਦੋਂ ਅਸੀਂ ਕਿਸੇ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥਾ ਟੇਕਣ ਜਾਂਦੇ ਹਾਂ, ਤੇ ਕਹਿੰਦੀ ਆ ਕਿ ਉਹਨੇ ਆਦਮੀ ਨੇ ਕਿਹਾ ਕਿ ਮੈਂ ਜਿਹੜਾ ਹੱਥ ਆ ਆਪਣਾ ਸਰਦਲਾਂ ਦੇ ਘਸਾ ਕੇ ਜਾਂ ਜਿੰਦੀ ਸੰਗਤ ਲੰਘਦੀ ਆ, ਉਹਦੇ ਨਾਲ ਘਸਾ ਕੇ ਤੇ ਆਪਣੇ ਮੱਥੇ ਦੇ ਨਾਲ ਲਾਉਣਾ। ਤੇ ਉਹਨੇ ਕਿਹਾ ਕਿ ਬੀਬੀ ਨੇ ਕਿ ਮੈਨੂੰ ਉਹਦੀ ਜਿਹੜੀ ਗੱਲ ਸੀ ਉਹ ਬਹੁਤ ਚੰਗੀ ਲੱਗੀ, ਕਿਉਂਕਿ ਉਸ ਆਦਮੀ ਨੇ ਲਿਖਿਆ ਆਪਣੀ ਕਿਤਾਬ ਦੇ ਵਿੱਚ ਕਿ ਜਦੋਂ ਇਸ ਹੱਥ ਥੱਲੇ ਘਸਾ ਕੇ ਸਰਦਲ ਤੇ ਗੁਰਦੁਆਰਾ ਸਾਹਿਬ ਦੀ ਦੇ ਜਾਂ ਜਿਹਦੀ ਸੰਗਤ ਲੰਘਦੀ ਆ ਤੇ ਮੱਥੇ ਨੂੰ ਲਾਉਣੇ ਆ, ਤੇ ਉਹਨੇ ਕਿਹਾ ਕਿ ਇਹਦਾ ਕਾਰਨ ਇਹ ਆ, ਮੈਂ ਇਸ ਕਰਕੇ ਮੱਥੇ ਨੂੰ ਹੱਥ ਲਾਉਣਾ ਘਸਾ ਕੇ ਗੁਰੂ ਘਰ ਦੇ ਵਿੱਚ ਜਿਹੜੀ ਸੰਗਤ ਆਉਂਦੀ ਆ ਨਾ, ਕਹਿੰਦਾ ਕਿ ਹੋ ਸਕਦਾ ਇੱਥੇ ਕੋਈ ਬਹੁਤ ਵੱਡਾ ਮਹਾਂਪੁਰਖ ਗੁਰੂ ਦੇ ਦਰਬਾਰ ਦੇ ਵਿੱਚ ਮੱਥਾ ਟੇਕਣ ਆਇਆ ਹੋਵੇ, ਕੋਈ ਸਾਧੂ ਸੰਤ, ਕੋਈ ਮਹਾਂਪੁਰਖ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਇਆ ਹੋਵੇ। ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਤੇ ਉਹਦੀ ਜਿਹੜੀ ਚਰਨਾਂ ਦੀ ਧੂੜ ਆ, ਉਹਦਾ ਕੋਈ ਇੱਕ ਕਿਣਕਾ ਇੱਥੇ ਰਹਿ ਗਿਆ ਹੋਵੇ, ਉਹਨਾਂ ਦੇ ਚਰਨਾਂ ਦੀ ਧੂੜ ਦਾ ਕੋਈ ਇੱਕ ਕਣਕਾ ਇੱਥੇ ਰਹਿ ਗਿਆ ਹੋਵੇ, ਤੇ ਮੈਂ ਇਸ ਕਰਕੇ ਥੱਲੇ ਹੱਥ ਲਾ ਕੇ ਜ਼ਮੀਨ ਤੇ ਤੇ ਆਪਣੇ ਮੱਥੇ ਨੂੰ ਲਾਉਣਾ ਕਿ ਉਹ ਜਿਹੜਾ ਉਹਦੇ ਚਰਨਾਂ ਦੀ ਧੂੜ ਦਾ ਇੱਕ ਕਿਣਕਾ ਉਹ ਮੇਰੇ ਮੱਥੇ ਨੂੰ ਲੱਗ ਜਾਵੇ। ਉਹ ਕਿਸੇ ਮਹਾਂਪੁਰਖ ਦੀ ਜਿਹੜੀ ਚਰਨਾਂ ਦੀ ਧੂੜ ਆ, ਉਹਨੂੰ ਆਪਣੇ ਮੱਥੇ ਨਾਲ ਮੈਂ ਲਾਉਣਾ ਵਾ। ਉਹ ਇਨਸਾਨ ਨੇ ਦੱਸਿਆ ਕਿ ਉਸ ਮਹਾਂਪੁਰਖ ਦੀ ਜਿਹੜੀ ਧੂੜ ਆ, ਉਹਨੂੰ ਮੈਂ ਆਪਣੇ ਚਰਨਾਂ ਨਾਲ ਲਾਉਣਾ। ਇਹ ਇੱਕ ਬੀਬੀ ਨੇ ਵਚਨ ਸੁਣਾਏ ਸੀ ਤੇ ਮੈਨੂੰ ਬਹੁਤ ਹੀ ਵਧੀਆ ਇਹ ਵਚਨ ਲੱਗਾ ਕਿ ਆਮ ਲੋਕ ਆਪਾਂ ਵੇਖਦੇ ਹਾਂ ਕਿ ਜਾ ਕੇ ਤੇ ਗੁਰਦੁਆਰੇ ਜਾਂਦੇ ਤੇ ਸੱਦਰ ਤੇ ਹੱਥ ਘਸਾਉਂਦੇ ਆ ਤੇ ਮੱਥੇ ਨੂੰ ਲਾ ਲੈਂਦੇ ਆ। ਤੇ ਉਹਦਾ ਕਾਰਨ ਜਿਹੜਾ ਮੈਨੂੰ ਹੁਣ ਪਤਾ ਲੱਗਾ ਕਿ ਉਹ ਜਿਹੜੇ ਲੋਕ ਆ, ਉਹ ਜਿਹੜੇ ਹੱਥ ਥੱਲੇ ਘਸਾ ਕੇ ਜਿਹਦੀ ਸੰਗਤ ਲੰਘਦੀ ਹੈ, ਸਿਰ ਮੱਥੇ ਨੂੰ ਲਾਉਂਦੇ ਆ। ਇਹ ਕਾਰਨ ਉਹ ਬੀਬੀ ਨੇ ਦੱਸਿਆ। ਸ਼ਾਇਦ ਤੁਹਾਨੂੰ, ਜਿਹੜੀ ਮੇਰੀ ਸੰਗਤ ਨੂੰ ਨਹੀਂ ਸੀ ਪਤਾ, ਉਹਨਾਂ ਨੂੰ ਵੀ ਪਤਾ ਲੱਗਣਾ, ਮੈਨੂੰ ਤੇ ਨਹੀਂ ਸੀ ਪਤਾ। ਮੈਨੂੰ ਨਹੀਂ ਸੀ ਪਤਾ ਤੇ ਮੈਂ ਬਹੁਤ ਖੁਸ਼ ਹੋਇਆ ਇਹ ਬੀਬੀ ਦਾ ਵਚਨ ਸੁਣ ਕੇ। ਮੈਂ ਫੇਰ ਦੱਸਣਾ ਚਾਹੁੰਦਾ ਕਿ ਉਹ ਬੀਬੀ ਨੇ ਦੱਸਿਆ ਕਿ ਜਿਹੜੀ ਮੈਂ ਕਿਤਾਬ ਪੜ੍ਹੀ, ਉਹਦੇ 'ਚ ਲਿਖਿਆ ਸੀ ਕਿ ਜਦੋਂ ਮੈਂ ਗੁਰਦੁਆਰਾ ਸਾਹਿਬ ਜਾਂਦਾ ਤੇ ਮੈਂ ਥੱਲੇ ਜਿਹਦੀ ਸੰਗਤ ਲੰਘਦੀ ਆ, ਹੱਥ ਘਸਾ ਕੇ ਤੇ ਆਪਣੇ ਮੱਥੇ ਨੂੰ ਲਾਉਣਾ ਕਿ ਹੋ ਸਕਦਾ ਇੰਜ ਕੋਈ ਬਹੁਤ ਵੱਡਾ ਸਾਧੂ ਸੰਤ ਕੋਈ ਮੱਥਾ ਟੇਕਣ ਅੰਦਰ ਗਿਆ ਹੋਵੇ ਦਰਬਾਰ ਸਾਹਿਬ ਤੇ ਉਹਦੀ ਚਰਨਾਂ ਦੀ ਜਿਹੜੀ ਧੂੜ ਆ, ਉਹਦਾ ਕਿਣਕਾ ਉੱਥੇ ਰਹਿ ਗਿਆ ਹੋਵੇ ਤੇ ਉਹ ਮੇਰੇ ਮੱਥੇ ਨੂੰ ਲੱਗ ਜਾਵੇ। ਉਹ ਕਿਣਕਾ ਧੂੜ ਦਾ ਸਾਧੂ ਸੰਤਾਂ ਦੀ ਦਾ ਮੈਂ ਆਪਣੇ ਮੱਥੇ ਨੂੰ ਜਿਹੜਾ ਲਾਉਣਾ ਚਾਹੁੰਦਾ ਵਾਂ। ਇਹ ਬੀਬੀ ਦੇ ਬਚਨ ਨੇ ਮੈਨੂੰ ਜਿਹੜਾ ਬਹੁਤ ਗਿਆਨ ਦਿੱਤਾ ਤੇ ਮੈਂ ਉਹਦਾ ਬੀਬੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।